ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਤੁਹਾਡੇ ਆਪਣੇ YouTube channel Guru king ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਦਾ ਜਿਹੜਾ ਟੌਪਿਕ ਲੈ ਕੇ ਆਇਆ, ਉਹ ਹੈ ਘੜੇ ਦਾ ਠੰਡਾ ਪਾਣੀ ਪੀਣ ਦੇ ਆਪਾਂ ਨੂੰ ਕੀ ਫਾਇਦੇ ਹਨ। ਸੋ ਗਰਮੀਆਂ ਦਾ ਮੌਸਮ ਆ ਚੁੱਕਿਆ ਹੈ, ਲੋਕਾਂ ਨੇ ਠੰਡਾ ਪਾਣੀ ਫਰਿੱਜ ਦਾ ਕਰਕੇ ਪੀਣਾ ਸ਼ੁਰੂ ਕਰ ਦਿੱਤਾ ਹੈ, ਤਾਂ ਜਿਹਦੇ ਨਾਲ ਆਪਾਂ ਨੂੰ ਕਈ ਬਿਮਾਰੀਆਂ ਹੁੰਦੀਆਂ ਹਨ। ਪੁਰਾਣੇ ਜ਼ਮਾਨਿਆਂ ਦੇ ਵਿੱਚ ਲੋਕ ਕੀ ਕਰਦੇ ਸਨ? ਘੜਿਆਂ ਦਾ ਪਾਣੀ ਪੀਂਦੇ ਸਨ ਅਤੇ ਸਵਸਥ ਰਹਿੰਦੇ ਸਨ। ਹਰੇਕ ਘਰ ਦੇ ਵਿੱਚ ਘੱਟ ਤੋਂ ਘੱਟ ਇੱਕ ਦੋ ਘੜੇ ਹੁੰਦੇ ਸਨ। ਸੋ ਇਹ ਆਪਾਂ ਟ੍ਰਡੀਸ਼ਨਲ ਤਰੀਕਾ ਭੁੱਲ ਚੁੱਕੇ ਹਾਂ, ਆਪਾਂ ਫਰਿੱਜ ਦਾ ਠੰਡਾ ਪਾਣੀ ਕਰਕੇ ਪੀਣ ਲੱਗ ਗਏ ਹਾਂ, ਉਹਦੇ ਨਾਲ ਆਪਾਂ ਨੂੰ ਕਈ ਬਿਮਾਰੀਆਂ ਕ੍ਰੀਏਟ ਹੁੰਦੀਆਂ ਹਨ। ਤਾਂ ਇੱਕ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਜਿਹੜਾ ਆਰ ਓ ਦਾ ਫਿਲਟਰ ਕੀਤਾ ਹੋਇਆ ਪਾਣੀ ਆਪਾਂ ਜਿਹੜਾ ਪੀਂਦੇ ਹਾਂ, ਉਹਦੇ ਸਾਰੇ ਪੌਸ਼ਟਿਕ ਤੱਤ ਮਰ ਚੁੱਕੇ ਹੁੰਦੇ ਹਨ, ਕਿਉਂਕਿ ਉਹ ਕੈਮੀਕਲ ਦੁਬਾਰਾ ਫਿਲਟਰ ਕੀਤਾ ਗਿਆ ਹੁੰਦਾ ਹੈ। ਤਾਂ ਆਪਣਾ ਦੇਸੀ ਫਿਲਟਰ ਪਹਿਲਾਂ ਹੁੰਦਾ ਸੀ ਘੜਾ, ਘੜੇ ਦੇ ਵਿੱਚ ਪਾਣੀ ਰੱਖ ਦਿਓ ਤਾਂ ਉਹ ਸਵਸਥ ਹੋ ਜਾਂਦਾ, ਨਾਲੇ ਵਧੀਆ ਉਹ ਠੰਡਾ ਹੋ ਜਾਂਦਾ। ਅਤੇ ਇਹ ਦੱਸਿਆ ਗਿਆ ਕਿ ਜੇਕਰ ਆਪਾਂ ਆਰ ਓ ਦਾ ਫਿਲਟਰ ਕੀਤਾ ਹੋਇਆ ਪਾਣੀ ਵੀ ਦੋ ਘੰਟੇ ਆਪਾਂ ਘੱਟੋ ਘੱਟ ਘੜੇ ਦੇ ਵਿੱਚ ਰੱਖ ਦਿੰਦੇ ਹਾਂ, ਤਾਂ ਉਦੋਂ ਬਾਅਦ ਪੀਂਦੇ ਹਾਂ, ਤਾਂ ਉਹ ਜਿਹੜੇ ਪੌਸ਼ਟਿਕ ਤੱਤ ਜਿਹੜੇ ਮਰ ਚੁੱਕੇ ਹੁੰਦੇ ਹਨ, ਉਹ ਵਾਪਸ ਆ ਜਾਂਦੇ ਨੇ, ਕਿਉਂਕਿ ਘੜਾ ਮਿੱਟੀ ਦਾ ਬਣਿਆ ਹੁੰਦਾ ਹੈ, ਮਿੱਟੀ ਦੇ ਵਿੱਚ ਸਾਰੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਪੌਦਾ ਹੁੰਦਾ, ਉਹ ਮਿੱਟੀ ਤੋਂ <clears throat> ਪੌਸ਼ਟਿਕ ਤੱਤ ਲੈ ਕੇ ਫਲ ਤਿਆਰ ਕਰਦਾ ਅਤੇ ਉਹ ਫਲ ਆਪਾਂ ਖਾਂਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਪੌਸ਼ਟਿਕ ਤੱਤ ਮਿਲਦੇ ਹਨ। ਸੋ <clears throat> ਜਿਹੜਾ ਘੜਾ, ਇਹਦੇ ਵਿੱਚ ਸਾਰੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ, ਮਿੱਟੀ ਦਾ ਬਣਿਆ ਹੁੰਦਾ। ਤਾਂ ਇੱਕ ਇਹ ਰਿਪੋਰਟ 'ਚ ਦੱਸਿਆ ਗਿਆ ਕਿ ਜਿਹੜਾ ਆਪਾਂ ਫਰਿੱਜ ਦਾ ਠੰਡਾ ਪਾਣੀ ਪੀਂਦੇ ਹਾਂ, ਉਦੋਂ ਬਾਅਦ ਆਪਾਂ ਜੇ ਕੋਈ ਗਰਮ ਚੀਜ਼ ਖਾ ਲੈਂਦੇ ਹਾਂ ਤਾਂ ਉਹ ਆਪਣੇ ਜ਼ਹਿਰ ਬਣ ਜਾਂਦੀ ਅੰਦਰ। ਤਾਂ ਇਹ ਦੱਸੀ ਇਹ ਵੀ ਦੱਸਿਆ ਗਿਆ ਕਿ ਜੇਕਰ ਘੜੇ ਦਾ ਆਪਾਂ ਪਾਣੀ ਪੀਂਦੇ ਹਾਂ, ਉਦੋਂ ਬਾਅਦ ਗਰਮ ਚੀਜ਼ ਖਾਂਦੇ ਹਾਂ, ਉਹਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਘਰ ਦੇ ਵਿੱਚ ਇੱਕ ਘੜਾ ਜ਼ਰੂਰ ਰੱਖੋ, ਉਹਦੇ ਵਿੱਚ ਪਾਣੀ ਪਾ ਕੇ ਰਾਤ ਨੂੰ ਰੱਖ ਦਿਓ, ਵਧੀਆ ਠੰਡਾ ਹੋ ਜਾਂਦਾ, ਫਰਿੱਜ ਦੇ ਠੰਡੇ ਕਰਨ ਦੀ ਲੋੜ ਨਹੀਂ ਆਪਾਂ ਨੂੰ। ਤਾਂ ਉਹ ਪਾਣੀ ਪੀਓ, ਸਵਸਥ ਰਹੋ ਅਤੇ ਬਿਮਾਰੀਆਂ ਤੋਂ ਦੂਰ ਰਹੋ। ਤਾਂ ਜ਼ਰੂਰ ਘੜਾ ਵਰਤੋ, ਇਹਨੂੰ ਯੂਜ਼ ਕਰੋ, ਘਰ ਦੇ ਵਿੱਚ ਲਿਆਓ, ਇਹਨੂੰ ਰੱਖੋ। ਤਾਂ ਇਹੋ ਜਿਹੇ ਟਿਪਸ ਜਾਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ। ਧੰਨਵਾਦ।